ਹਰੀ ਸਿੰਘ ਨਲਵਾ ਦਾ ਜਨਮ 1791 ਈਸਵੀ ਵਿੱਚ ਗੁਜਰਾਂਵਾਲਾ ਵਿਖੇ ਹੋਇਆ। ਇੱਥੇ ਹੀ 11 ਸਾਲ ਪਹਿਲਾਂ ਨਵੰਬਰ 1780 ਈਸਵੀ ਨੂੰ ਸਰਦਾਰ ਮਹਾਂ ਸਿੰਘ ਸ਼ੁਕਰਚੱਕੀਆ ਦੇ ਘਰ ਰਣਜੀਤ ਸਿੰਘ ਨੇ ਜਨਮ ਲਿਆ ਸੀ। 1798 ਈਸਵੀ ਵਿੱਚ ਜਦੋਂ ਸਰਦਾਰ ਹਰੀ ਸਿੰਘ ਅਜੇ 7 ਸਾਲ ਦਾ ਬਾਲਕ ਹੀ ਸੀ ਤਾਂ ਉਸ ਦੇ ਪਿਤਾ ਦਾ ਦੇਹਾਂਤ ਹੋ ਗਿਆ। ਹਰੀ ਸਿੰਘ ਦੀ ਨਿਰਾਸ਼ ਮਾਤਾ ਅਕਾਲ ਪੁਰਖ ਦੇ ਭਾਣੇ ਵਿੱਚ ਹਰੀ ਸਿੰਘ ਦੀ ਸੁੱਖ ਮੰਗਦੀ ਉਸ ਨੂੰ ਆਪਣੇ ਭਰਾਵਾਂ ਕੋਲ ਲੈ ਗਈ, ਜਿੱਥੇ ਹਰੀ ਸਿੰਘ ਦੀ ਪਾਲਣਾ, ਪੜ੍ਹਾਈ ਅਤੇ ਸਿਖਲਾਈ ਵੱਲ ਉਚੇਰਾ ਧਿਆਨ ਦਿੱਤਾ ਗਿਆ। ਹਰੀ ਸਿੰਘ ਦੀ ਮਾਤਾ ਧਰਮ ਕੌਰ ਨੇ ਉਸ ਵਿੱਚ ਸਿੱਖੀ ਪ੍ਰਤੀ ਨਿਸ਼ਠਾ ਅਤੇ ਸ਼ਰਧਾ ਕੁੱਟ-ਕੁੱਟ ਕੇ ਭਰ ਦਿੱਤੀ। 1801 ਈਸਵੀ ਵਿੱਚ 10 ਸਾਲ ਦੀ ਉਮਰ ਵਿੱਚ ਹਰੀ ਸਿੰਘ ਨੂੰ ਅੰਮ੍ਰਿਤ ਪਾਨ ਕਰਵਾਇਆ ਗਿਆ। ਇਸੇ ਦੌਰਾਨ ਉਸ ਨੇ ਫਾਰਸੀ ਭਾਸ਼ਾ ਵੀ ਸਿੱਖਿਆ ਪ੍ਰਾਪਤ ਕੀਤੀ। ਉਹ ਫਾਰਸੀ ਲਿਖਣ ਅਤੇ ਬੋਲਚਾਲ ਵਿੱਚ ਸੁਘੜ ਹੋ ਗਿਆ। ਹਰੀ ਸਿੰਘ ਨੂੰ ਵਿਭਿੰਨ ਭਾਸ਼ਾਵਾਂ ਸਿੱਖਣ ਦਾ ਸ਼ੌਕ ਸੀ ਅਤੇ ਉਸ ਦੀ ਬੋਲਚਾਲ ਵੀ ਚੰਗੀ ਪ੍ਰਭਾਵਸ਼ਾਲੀ ਸੀ। ਹਰੀ ਸਿੰਘ ਅੰਗਰੇਜ਼ੀ, ਫਰਾਂਸੀ, ਪੁਸ਼ਤੋ, ਇਤਾਲਵੀ ਅਤੇ ਸਪੇਨੀ ਭਾਸ਼ਾਵਾਂ ਵਿੱਚ ਮੁਹਾਰਤ ਹਾਸਲ ਰੱਖਦਾ ਸੀ। ਖਾਨਦਾਨੀ ਸਰਦਾਰਾਂ ਦੀ ਪ੍ਰਥਾ ਅਨੁਸਾਰ ਹਰੀ ਸਿੰਘ ਦੀ ਵਿੱਦਿਆ ਸਿਖਲਾਈ ਵਿੱਚ ਸ਼ਸਤਰ ਸਿੱਖਿਆ ਵੀ ਸ਼ਾਮਲ ਸੀ। ਇਸ ਲਈ ਹਰੀ ਸਿੰਘ ਨੇ ਘੋੜਸਵਾਰੀ, ਬੰਦੂਕਬਾਜ਼ੀ ਅਤੇ ਤਲਵਾਰ ਚਲਾਉਣ ਵਿੱਚ ਨਿਪੁੰਨਤਾ ਹਾਸਲ ਕਰ ਲਈ ਸੀ। ਇਸ ਪ੍ਰਕਾਰ 14 ਸਾਲ ਦੀ ਉਮਰ ਵਿੱਚ ਹਰੀ ਸਿੰਘ ਇੱਕ ਸੁਨੱਖੀ ਫੱਬ ਵਾਲਾ ਅਤੇ ਨਰੋਈ ਸਰੀਰਕ ਬਣਤਰ ਵਾਲਾ ਪ੍ਰਭਾਵਸ਼ਾਲੀ ਗੱਭਰੂ ਜਾਪਣ ਲੱਗਾ। 1804 ਈਸਵੀ ਵਿੱਚ ਹਰੀ ਸਿੰਘ ਮਹਾਰਾਜਾ ਰਣਜੀਤ ਸਿੰਘ ਵੱਲੋਂ ਲਾਹੌਰ ਵਿੱਚ ਕਰਵਾਏ ਜਾਂਦੇ ਵਾਰਸ਼ਿਕ ਫੌਜੀ ਭਰਤੀ ਮੇਲੇ ਦੇ ਅਵਸਰ ਤੇ ਪੁੱਜਾ। ਉੱਥੇ ਰਣਜੀਤ ਸਿੰਘ ਇਸ ਅੱਲ੍ਹੜ ਦਿਸਦੇ ਨੌਜਵਾਨ ਹਰੀ ਸਿੰਘ ਦੀ ਸ਼ਮਸ਼ੀਰਬਾਜ਼ੀ, ਘੋੜਸਵਾਰੀ ਅਤੇ ਬੰਦੂਕਬਾਜ਼ੀ ਦੇ ਕਰਤੱਬਾਂ ਵਿੱਚ ਪ੍ਰਵੀਨਤਾ ਦੇਖ ਕੇ ਚੋਖਾ ਪ੍ਰਭਾਵਿਤ ਹੋਇਆ। ਸਿੱਟੇ ਵਜੋਂ ਹਰੀ ਸਿੰਘ ਮਹਾਰਾਜੇ ਨੇ ਹਜ਼ੂਰੀ ਖਿਦਮਤਗਾਰ ਵਿੱਚ ਭਰਤੀ ਕਰ ਲਿਆ ਗਿਆ। ਇਸ ਉਪਰੰਤ ਜਦੋਂ ਮਹਾਰਾਜਾ ਨੂੰ ਹਰੀ ਸਿੰਘ ਦੇ ਪਿਤਾ ਅਤੇ ਦਾਦੇ ਦੀਆਂ ਪੰਥ ਅਤੇ ਸ਼ੁਕਰਚੱਕੀ ਸਰਦਾਰਾਂ ਪ੍ਰਤੀ ਉਲੇਖਨੀय ਸੇਵਾਵਾਂ ਦਾ ਪਤਾ ਲੱਗਾ ਤਾਂ ਮਹਾਰਾਜੇ ਨੇ ਇੱਕੋ ਸਾਲ ਦੇ ਅੰਦਰ ਹਰੀ ਸਿੰਘ ਨੂੰ 800 ਘੋੜਸਵਾਰਾਂ ਅਤੇ 800 ਪਿਆਦਾ ਫੌਜੀਆਂ ਦਾ ਰਿਸਾਲੇਦਾਰ ਬਣਾ ਦਿੱਤਾ।
ਹਰੀ ਸਿੰਘ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਨਾਲ ਰਾਵੀ ਅਤੇ ਸਤਲੁਜ ਦੇ ਵਿਚਕਾਰ ਨੀਮ ਪਹਾੜੀ ਇਲਾਕਿਆਂ ਦੇ ਜੰਗਲਾਂ ਵਿੱਚ ਸ਼ਿਕਾਰ ਖੇਡਣ ਲਈ ਗਿਆ। ਉੱਥੇ ਅਚਨਚੇਤ ਇੱਕ ਸ਼ੇਰ ਨੇ ਹਰੀ ਸਿੰਘ ਨੂੰ ਆਣ ਦਬੋਚਿਆ। ਹਰੀ ਸਿੰਘ ਨੇ ਮਹਾਰਾਜੇ ਦੀ ਨਿਗਾਹ ਸਾਹਮਣੇ ਹੀ ਹੱਥੋਂ ਹੱਥੀਂ ਤਲਵਾਰ ਦੇ ਇੱਕੋ ਝਟਕੇ ਨਾਲ ਸ਼ੇਰ ਮਾਰ ਮੁਕਾਇਆ। ਹਰੀ ਸਿੰਘ ਇਸੇ ਪਰਖ 'ਚੋਂ ਸਫਲ ਹੋ ਗਿਆ ਤੇ ਸਰਦਾਰੀ ਦਾ ਰੁਤਬਾ ਅਤੇ ਪਹਿਲੀ ਜੰਗੀਰ ਹਾਸਲ ਕੀਤੀ। ਹਰੀ ਸਿੰਘ ਦੇ ਨਾਂ ਨਾਲ ਨਲਵਾ ਉਪਸ਼ਬਦ ਨਾਮ ਵੀ ਇਸ ਦੇ ਸ਼ੇਰ ਦੇ ਸਫਲ ਸ਼ਿਕਾਰ ਉਪਰੰਤ ਹੀ ਲੱਗਾ। ਮਹਾਰਾਜੇ ਨੂੰ ਹਰੀ ਸਿੰਘ ਦਾ ਇਹ ਕਰਤੱਵ ਇੰਨਾ ਚੰਗਾ ਲੱਗਾ ਕਿ ਉਸਨੇ ਸ਼ੇਰ ਮਾਰਦੇ ਹਰੀ ਸਿੰਘ ਦੇ ਕਈ ਚਿੱਤਰ ਬਣਾਏ। ਕਸ਼ਮੀਰ ਦੀ ਜਿੱਤ ਉਪਰੰਤ ਮਹਾਰਾਜਾ ਰਣਜੀਤ ਸਿੰਘ ਨੇ ਦੀਵਾਨ ਮੋਤੀ ਰਾਮ ਨੂੰ ਉੱਥੋਂ ਦਾ ਗਵਰਨਰ ਨਿਯੁਕਤ ਕੀਤਾ ਸੀ। ਦੀਵਾਨ ਮੋਤੀ ਰਾਮ ਨੇ ਮਾਲੀਆ ਪ੍ਰਬੰਧ ਵੱਲ ਤਾਂ ਪੂਰਾ ਧਿਆਨ ਦਿੱਤਾ, ਪਰ ਜੰਮੂ ਅਤੇ ਕਸ਼ਮੀਰ ਦੇ ਇਲਾਕੇ ਵਿੱਚ ਪੂਰਨ ਤੌਰ ਤੇ ਨਾ ਅਮਨ ਸ਼ਾਂਤੀ ਬਹਾਲ ਹੋਈ ਤੇ ਨਾ ਹੀ ਖਾਲਸਾ ਰਾਜ ਦਾ ਪੂਰਾ ਦਬਦਬਾ ਬਣ ਸਕਿਆ। ਇਸ ਲਈ ਹਰੀ ਸਿੰਘ ਨਲਵਾ ਨੇ ਸਭ ਤੋਂ ਪਹਿਲਾਂ ਕਸ਼ਮੀਰ ਵਿੱਚੋਂ ਬਗਾਵਤੀ ਅਨਸਰਾਂ ਦਾ ਸਫਾਇਆ ਕਰਨ ਲਈ ਤਕੜੀ ਮੁਹਿੰਮ ਚਲਾਈ। ਸਿੱਟੇ ਵਜੋਂ ਮੀਰਪੁਰ ਅਤੇ ਬਾਰਾਮੂਲਾ ਦੇ ਬਾਗੀ ਇਲਾਕਿਆਂ ਨੇ ਈਨ ਮੰਨ ਲਈ ਤੇ ਖਾਲਸਾ ਦਰਬਾਰ ਦਾ ਬਣਦਾ ਖਿਰਾਜ ਵੀ ਤਾਰ ਦਿੱਤਾ। ਇਸੇ ਤਰ੍ਹਾਂ ਪੁੰਛ ਦੇ ਜ਼ਬਰਦਸਤ ਖਾਨ ਨੂੰ ਹਰੀ ਸਿੰਘ ਨਲਵਾ ਨੇ ਲਗਾਤਾਰ ਆਪਣੇ ਦਬਾਅ ਹੇਠ ਰੱਖਿਆ ਤੇ ਉਸ ਨੂੰ ਲਾਹੌਰ ਦਰਬਾਰ ਦੀ ਈਨ ਮੰਨਣੀ ਪਈ। ਹਰੀ ਸਿੰਘ ਨੂੰ ਸਭ ਤੋਂ ਗੰਭੀਰ ਜੰਗ ਬਾਂਬਾ ਅਤੇ ਖਾਕਾ ਕਬੀਲਿਆਂ ਲਈ ਵਿਰੁੱਧ ਲੜਾਈ ਲੜਨੀ ਪਈ। ਬਾਂਬਾ ਲੋਕ ਜਿਹਲਮ ਦਰਿਆ ਦੀ ਸਹਾਇਕ ਨਦੀ ਕ੍ਰਿਸ਼ਨਾ ਗੰਗਾ ਦੇ ਸੱਜੇ ਕਿਨਾਰੇ ਤੇ ਵਸੇ ਸਨ। ਖਾਕਾ ਲੋਕ ਕ੍ਰਿਸ਼ਨਾ ਗੰਗਾ ਨਦੀ ਦੇ ਖੱਬੇ ਕਿਨਾਰੇ ਤੇ ਕਾਬਜ਼ ਸਨ। ਇਹ ਖੱਤਰੀ ਮੂਲ ਦੇ ਸਨ ਤੇ ਅਫਗਾਨਾਂ ਦੇ ਦਬਾਅ ਹੇਠ ਇਸਲਾਮ ਕਬੂਲ ਕੀਤਾ ਹੋਇਆ ਸੀ। ਇਹ ਦੋਵੇਂ ਹੀ ਇਤਨੇ ਸ਼ਕਤੀਸ਼ਾਲੀ ਕਬੀਲੇ ਸਨ ਕਿ ਇਹਨਾਂ ਦੇ ਮੁਖੀਆਂ ਨੇ ਕਦੇ ਅਫਗਾਨ ਨਾਜ਼ਮਾਂ ਨੂੰ ਖਿਰਾਜ ਨਹੀਂ ਤਾਰਿਆ ਸੀ। ਨਲਵਾ ਸਰਦਾਰ ਇਹਨਾਂ ਸ਼ਕਤੀਸ਼ਾਲੀ ਕਬੀਲਿਆਂ ਦੇ ਉੱਪਰ ਅਚਨਚੇਤ ਅੱਧੀ ਰਾਤ ਵੇਲੇ ਹਮਲਾ ਕੀਤਾ ਅਤੇ ਸੈਨਿਕ ਟੁਕੜੀਆਂ ਦੀ ਸਹਾਇਤਾ ਨਾਲ ਜ਼ੋਰਦਾਰ ਹਮਲਾ ਕਰਕੇ ਇਹਨਾਂ ਦੇ ਮੁਖੀਆਂ ਨੂੰ ਕੈਦ ਕਰਕੇ ਬੰਦੀ ਬਣਾਇਆ ਤੇ ਲਾਹੌਰ ਭੇਜਿਆ ਗਿਆ ਤੇ ਇਸ ਇਲਾਕੇ ਦਾ ਪੂਰਾ ਮਾਲੀਆ ਵੀ ਉਗਰਾਹ ਲਿਆ।
ਸਰਦਾਰ ਹਰੀ ਸਿੰਘ ਨਲਵਾ ਦੇ ਜੀਵਨ ਦੇ ਅਗਲੇ 15 ਸਾਲ ਹਜ਼ਾਰਾ ਤੋਂ ਪਿਸ਼ਾਵਰ ਤੱਕ ਦੇ ਇਲਾਕੇ ਵਿੱਚ ਹੀ ਗੁਜ਼ਰੇ। ਦਿਲਚਸਪ ਗੱਲ ਇਹ ਹੈ ਕਿ ਭਾਰਤ ਦੇ ਉੱਤਰ ਪੱਛਮੀ ਸੀਮਾ ਖੈਬਰ ਅਤੇ ਕਾਰਾਕੋਰਮ ਦਰਿਆ ਤੱਕ ਨਿਸ਼ਚਿਤ ਕਰਨ ਦਾ ਜੋ ਸੰਕਲਪ ਸਭ ਤੋਂ ਪਹਿਲਾਂ ਅਸ਼ੋਕ ਅਤੇ ਫਿਰ ਅਕਬਰ ਵਰਗੇ ਮਹਾਨ ਸਾਮਰਾਟਾਂ ਦੁਆਰਾ ਚਿਤਵਿਆ ਗਿਆ ਸੀ, ਉਸ ਤੋਂ ਪਿੱਛੋਂ ਮਹਾਰਾਜਾ ਰਣਜੀਤ ਸਿੰਘ ਅਤੇ ਉਸ ਦੇ ਸੁਪ੍ਰਸਿੱਧ ਜਰਨੈਲ ਹਰੀ ਸਿੰਘ ਨਲਵਾ ਨੇ ਇਹੀ ਹੱਦਾਂ ਨਿਸ਼ਚਿਤ ਕਰਕੇ ਇਤਿਹਾਸ ਦੀ ਮੁਹਾਰ ਮੋੜੀ। ਉਹਨਾਂ ਦੀ ਇਸ ਕਾਰਾਗਰ ਨੀਤੀ ਸਦਕਾ ਹੀ ਅਫ਼ਗਾਨੀ ਧਾੜਵੀਆਂ ਦਾ ਪੰਜਾਬ ਦੇ ਮੈਦਾਨਾਂ ਵੱਲ ਕੇਂਦਰੀ ਏਸ਼ੀਆ ਅਤੇ ਅਫ਼ਗਾਨਿਸਤਾਨ ਦੇ ਪਹਾੜਾਂ ਵੱਲੋਂ ਆਉਣਾ ਬੰਦ ਹੋ ਗਿਆ। ਇਸੇ ਨੀਤੀ ਨੂੰ ਅੰਗਰੇਜ਼ੀ ਬਸਤੀਵਾਦ ਸਾਮਰਾਟ ਸਰਕਾਰ ਨੇ ਵੀ ਕਾਇਮ ਰੱਖਿਆ। ਲਾਹੌਰ ਦਰਬਾਰ ਵਿੱਚ ਉਹੀ ਇੱਕ ਸਰਦਾਰ ਸੀ ਜੋ ਨਿਝਕ ਹੋ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਆਪਣੀ ਰਾਏ ਪ੍ਰਗਟ ਕਰਨ ਦੀ ਖੁੱਲ੍ਹ ਲੈ ਸਕਦਾ ਸੀ। ਇਸ ਨੂੰ ਅੰਗਰੇਜ਼ੀ ਕੂਟਨੀਤਿਕਾਂ ਨੇ ਵੀ ਦੇਖ ਲਿਆ ਸੀ। ਸੈਯਦ ਅਹਿਮਦ ਦੀ ਸਿੰਧ ਪਾਰ ਇਲਾਕਿਆਂ ਵਿੱਚ ਕੀਤੀ ਸਰੋਸ ਨੂੰ ਹਰੀ ਸਿੰਘ ਅੰਗਰੇਜ਼ਾਂ ਦੀ ਖਾਲਸੇ ਦਰਬਾਰ ਵਿਰੋਧੀ ਗਿਣੀ ਮਿਥੀ ਸਾਜ਼ਿਸ਼ ਮੰਨਦਾ ਸੀ। ਇਸੇ ਸਮੇਂ ਤੱਕ ਮਹਾਰਾਜਾ ਰਣਜੀਤ ਸਿੰਘ ਨੂੰ ਹਰੀ ਸਿੰਘ ਨਲੂਏ ਦੀ ਦਲੇਰੀ, ਯੁੱਧ ਕਲਾ ਵਿੱਚ ਪਰਿਪੱਕਤਾ ਤੇ ਤੀਖਣ ਬੁੱਧੀ ਦੇ ਨਾਲ ਕੂਟਨੀਤਿਕ ਸੂਝ-ਬੂਝ ਸੰਬੰਧੀ ਪੂਰੀ ਜਾਣਕਾਰੀ ਪ੍ਰਾਪਤ ਹੋ ਚੁੱਕੀ ਸੀ। 1831 ਈਸਵੀ ਜਦ ਭਾਰਤ ਦੀ ਅੰਗਰੇਜ਼ੀ ਹਕੂਮਤ ਨੇ ਸ਼ਿਮਲਾ ਦੀਆਂ ਪਹਾੜੀਆਂ ਵਿੱਚ ਆਪਣੀ ਗਰਮੀਆਂ ਦੀ ਰੁੱਤ ਦੀ ਰਾਜਧਾਨੀ ਸ਼ਿਮਲਾ ਵਿਖੇ ਬਣਾ ਲਈ ਸੀ, ਉਸ ਸਮੇਂ ਅੰਗਰੇਜ਼ਾਂ ਵੱਲੋਂ ਸਿੰਧ ਦੇ ਅਮੀਰਾਂ ਨਾਲ ਸੰਧੀ ਲਈ ਦੂਤ ਵੀ ਭੇਜੇ ਜਾ ਰਹੇ ਸਨ। ਅਟਕ ਪਾਰ ਅਫ਼ਗਾਨੀ ਇਲਾਕੇ ਵਿੱਚ ਇਸ ਸਫਲਤਾ ਨਾਲ ਹਰੀ ਸਿੰਘ ਨਲੂਏ ਨੇ ਅਫ਼ਗਾਨੀ ਧਾੜਸ਼ਾਹੀ ਨੂੰ ਠੱਲ੍ਹ ਪਾਉਣ ਉਪਰੰਤ ਦੂਰ ਰਸੀ ਸੁਰੱਖਿਆ ਪ੍ਰਬੰਧ ਕੀਤੇ। ਇਹਨਾਂ ਦੀ ਚਰਚਾ ਯੂਰਪੀ ਦੇਸ਼ਾਂ ਤੱਕ ਚੱਲਦੀ ਸੀ। ਅੰਗਰੇਜ਼ ਨਹੀਂ ਸਨ ਚਾਹੁੰਦੇ ਕਿ ਇਸ ਖੇਤਰ ਵਿੱਚ ਵਿਸ਼ੇਸ਼ ਕਰਕੇ ਰੂਸ ਜਾਂ ਕਿਸੇ ਹੋਰ ਦੇਸ਼ ਦਾ ਪ੍ਰਭਾਵ ਬਣੇ। ਇਸ ਸਮੇਂ ਤੱਕ ਮੱਧ ਏਸ਼ੀਆ ਦੇ ਦੇਸ਼ਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਬਰਾਬਰ ਦੀ ਸ਼ਾਨੋ-ਸ਼ੌਕਤ ਦੀ ਚਰਚਾ ਖੂਬ ਚੱਲਦੀ ਸੀ। ਇਹਨਾਂ ਹਾਲਾਤਾਂ ਦੀ ਲੋਅ ਵਿੱਚ ਗਵਰਨਰ ਜਨਰਲ ਵਿਲੀਅਮ ਬੈਂਟਿੰਕ ਨੇ ਖਾਲਸਾ ਦਰਬਾਰ ਨਾਲ ਕੂਟਨੀਤਿਕ ਪੱਧਰ ਤੱਕ ਸੁਭਾਵਨਾਮਾ ਮਿਸ਼ਨ ਦੀਆਂ ਦੁਵੱਲੀਆਂ ਫੇਰੀਆਂ ਦਾ ਪ੍ਰਸਤਾਵ ਮਹਾਰਾਜੇ ਵੱਲ ਘੱਲਿਆ, ਤਾਂ ਜੋ 1809 ਈਸਵੀ ਦੇ ਅਹਿਦਨਾਮੇ ਦੁਆਰਾ ਸਥਾਪਿਤ ਮਿੱਤਰਤਾ ਨੂੰ ਮੁੜ ਦ੍ਰਿੜ੍ਹਾਇਆ ਜਾ ਸਕੇ। ਮਹਾਰਾਜੇ ਨੇ ਇਹ ਸੁਝਾਅ ਮੰਨ ਲਿਆ ਅਤੇ ਸਰਦਾਰ ਹਰੀ ਸਿੰਘ ਨਲੂਏ ਦੀ ਅਗਵਾਈ ਵਿੱਚ ਗਵਰਨਰ ਜਨਰਲ ਅਤੇ ਭਾਰਤ ਵਿੱਚ ਬਰਤਾਨੀਆ ਫੌਜ ਦੇ ਪ੍ਰਮੁੱਖ ਜਰਨੈਲ ਵੱਲ ਮਿਸ਼ਨ ਭੇਜੇ ਜਾਣ ਦੀ ਪ੍ਰਵਾਨਗੀ ਦਿੱਤੀ।
ਇਸੇ ਲਈ ਹਰੀ ਸਿੰਘ ਨਲੂਆ ਨੂੰ ਦਰਬਾਰ ਵਿੱਚ ਤੁਰੰਤ ਹਾਜ਼ਰ ਹੋਣ ਦਾ ਸੰਦੇਸ਼ ਭੇਜਿਆ। ਨਲਵਾ ਸਰਦਾਰ ਲਾਹੌਰ ਪੁੱਜਾ ਤੇ ਮਹਾਰਾਜਾ ਦੇ ਸਨਮੁਖ 500 5000 ਰੁਪਏ ਨਾਨਕਸ਼ਾਹੀ ਅਤੇ ਵਧੀਆ ਅਰਬੀ ਘੋੜੇ ਹਜ਼ਰਾਨੇ ਵਜੋਂ ਪੇਸ਼ ਹੋਏ। ਨਾਲ ਹੀ ਮਹਾਰਾਜੇ ਨੂੰ ਵਿਸ਼ਵਾਸ ਦਿਵਾਇਆ ਕਿ ਜਿਸ ਪ੍ਰਕਾਰ ਦੀ ਸੇਵਾ ਸਰਕਾਰ ਉਸ ਦੇ ਜ਼ਿੰਮੇ ਲਾਵੇਗੀ, ਉਹ ਪੂਰੀ ਨਿਸ਼ਠਾ ਅਤੇ ਦਿਆਨਤਦਾਰੀ ਨਾਲ ਨਿਭਾਵੇਗਾ। ਇਸ ਅਵਸਰ ਤੇ ਹਰੀ ਸਿੰਘ ਨਲਵੇ ਨੂੰ ਸ਼ਿਮਲੇ ਵੱਲ ਰਵਾਨਾ ਹੋਣ ਲਈ ਵਡਮੁੱਲੀ ਸ਼ਾਕਤ ਤੇ ਸੁਰੱਖਿਆ ਦੇ ਕੇ ਅੰਗਰੇਜ਼ਾਂ ਨਾਲ ਗੱਲਬਾਤ ਕਰਨ ਲਈ ਮਹਾਰਾਜੇ ਵੱਲੋਂ ਭੇਜਿਆ ਗਿਆ। ਹਰੀ ਸਿੰਘ ਨਲਵਾ ਅੰਗਰੇਜ਼ਾਂ ਨਾਲ ਸੰਬੰਧਾਂ ਵਿੱਚ ਪੂਰੀ ਤਰ੍ਹਾਂ ਸਾਵਧਾਨੀ ਅਤੇ ਸੁਚੇਤ ਰਹਿਣ ਦੀ ਨੀਤੀ ਤੇ ਚੱਲਦਾ ਸੀ। ਇਸੇ ਕਰਕੇ ਰੋਪੜ ਮੀਟਿੰਗ ਤੋਂ ਪਿੱਛੋਂ ਹਰੀ ਸਿੰਘ ਨਲਵੇ ਦੀ ਚੜ੍ਹਤ ਵਿੱਚ ਹੋਰ ਵਾਧਾ ਹੋਇਆ। 2 ਮਹੀਨੇ ਪਿੱਛੋਂ ਹੀ ਉਸ ਨੂੰ ਰਾਵਲਪਿੰਡੀ ਅਤੇ ਪਿਸ਼ਾਵਰ ਦਾ ਪ੍ਰਸ਼ਾਸਕ ਬਣਾ ਦਿੱਤਾ ਗਿਆ। ਸਾਲ 1831 ਈਸਵੀ ਵਿੱਚ ਸਿੱਖ ਅਤੇ ਕੂਟਨੀਤਿਕ ਇਤਿਹਾਸਾਂ ਵਿੱਚ ਬਹੁਤ ਮਹੱਤਵਪੂਰਨ ਰਿਹਾ। ਇਸੇ ਸਾਲ ਮਹਾਰਾਜਾ ਰਣਜੀਤ ਸਿੰਘ ਵੱਲੋਂ ਇੱਕ ਕੂਟਨੀਤਿਕ ਮਿਸ਼ਨ ਸ਼ਿਮਲੇ ਵਿਖੇ Governor General Lord William Bentinck ਅਤੇ Commander in Chief Lord Dalhousie ਨੂੰ ਮਿਲਣ ਭੇਜਿਆ ਗਿਆ। ਇਸ ਮਿਸ਼ਨ ਦੇ ਮੁਖੀ ਵੀ ਸਰਦਾਰ ਹਰੀ ਸਿੰਘ ਨਲਵਾ ਨੂੰ ਥਾਪਿਆ ਗਿਆ। ਹਰੀ ਸਿੰਘ ਨਲਵੇ ਦੀ ਚੜ੍ਹਤ ਤੋਂ ਦੁਖੀ ਈਰਖਾਲੂ ਦਰਬਾਰੀ ਉਸ ਨੂੰ ਮਹਾਰਾਜੇ ਕੋਲ ਵਿੱਚ ਰਹਿਸੀ ਵਜੋਂ ਲਗਾਤਾਰ ਭੰਡਣ ਲੱਗੇ। ਇਸੇ ਤਰ੍ਹਾਂ ਇਸੇ ਸਾਲ ਮਹਾਰਾਜਾ ਰਣਜੀਤ ਸਿੰਘ ਅਤੇ ਸ਼ਾਹ ਸ਼ਬਾਜ਼ ਉਲ ਮੁਲਕ ਵਿਚਕਾਰ ਇੱਕ ਗੁਪਤ ਸੰਧੀ ਹੋਈ। ਇਸ ਅਨੁਸਾਰ ਸ਼ਾਹ ਸ਼ਬਾਜ਼ ਨੇ ਪਿਸ਼ਾਵਰ ਦਾ ਇਲਾਕਾ ਮਹਾਰਾਜਾ ਰਣਜੀਤ ਸਿੰਘ ਨੂੰ ਦੇਣਾ ਮੰਨ ਲਿਆ। ਉਪਰੰਤ ਹਰੀ ਸਿੰਘ ਨਲਵੇ ਨੂੰ ਪਿਸ਼ਾਵਰ ਦਾ ਪ੍ਰਸ਼ਾਸਕ ਬਣਾ ਦਿੱਤਾ ਗਿਆ। ਪਰ ਇੱਥੇ ਇਹ ਤੱਥ ਵੀ ਧਿਆਨਯੋਗ ਹੈ ਕਿ ਇਸੇ ਸਾਲ, ਭਾਵ 1831 ਈਸਵੀ ਉਪਰੰਤ ਖੜਕ ਸਿੰਘ ਦੀ ਜਾਨਸ਼ੀਨੀ ਦੇ ਖੁੱਲ੍ਹੇ ਤੌਰ ਤੇ ਵਿਰੋਧ ਕਾਰਨ ਹਰੀ ਸਿੰਘ ਨਲਵੇ ਨੂੰ ਖੁਰਦੀ ਕਬਾਇਲੀ ਇਲਾਕਿਆਂ ਵਿੱਚ ਖਾਲਸਾ ਰਾਜ ਦੀ ਸੀਮਾ ਦੀ ਰਾਖੀ ਲਈ ਤੈਨਾਤ ਰੱਖਿਆ ਗਿਆ, ਜਿਸ ਕਰਕੇ ਖਾਲਸਾ ਦਰਬਾਰ ਵਿੱਚ ਉਹ ਬਹੁਤਾ ਗੈਰ ਹਾਜ਼ਰ ਹੀ ਰਹਿੰਦਾ। ਡੋਗਰਾ ਭਰਾ ਧਿਆਨ ਸਿੰਘ ਵਰਗਿਆਂ ਨੇ ਉਸ ਦਾ ਉਚੇਰਾ ਵਿਰੋਧ ਕਰਦੇ ਅਤੇ ਦੋਸਤ ਮੁਹੰਮਦ ਖਾਨ ਦੇ ਹਮਲੇ ਸਮੇਂ ਹਰੀ ਸਿੰਘ ਨਲਵਾ ਵੱਲੋਂ ਮਹਾਰਾਜ ਵੱਲ ਫੌਜੀ ਸਹਾਇਤਾ ਲਈ ਭੇਜੇ ਸੰਦੇਸ਼ਾਂ ਨੂੰ ਵੀ ਧਿਆਨ ਸਿੰਘ ਵਰਗਿਆਂ ਨੇ ਰੁਕਾਵਟਾਂ ਬਣਾ ਕੇ ਮਹਾਰਾਜੇ ਤੱਕ ਨਾ ਪਹੁੰਚਣ ਦਿੱਤਾ। ਮਈ 1834 ਈਸਵੀ ਵਿੱਚ ਮਹਾਰਾਜੇ ਨੇ ਕੰਵਰ ਨੌ ਨਿਹਾਲ ਸਿੰਘ ਅਤੇ ਹਰੀ ਸਿੰਘ ਨੂੰ ਪਿਸ਼ਾਵਰ ਦੀ ਪੂਰੀ ਵਾਦੀ ਜਿੱਤ ਕੇ ਖਾਲਸਾ ਰਾਜ ਨਾਲ ਰਲਾਉਣ ਦਾ ਹੁਕਮ ਦਿੱਤਾ। ਇਹ ਕਾਰਜ ਛੇਤੀ ਹੀ ਇੱਕ ਬਜਲਈ ਮੁਹਿੰਮ ਦੁਆਰਾ ਸੰਪੰਨ ਕਰ ਲਿਆ ਗਿਆ।
ਪਿਸ਼ਾਵਰ ਦਾ ਵਿਸ਼ਾਲ ਇਲਾਕਾ ਖੂਰ ਦੀ ਪਖ਼ਤੂਨ ਕਬੀਲਿਆਂ ਦੀ ਵਸੋਂ ਨਾਲ ਘਿਰਿਆ ਸੀ, ਪਰ ਇਸ ਦੇ ਅੰਦਰੂਨੀ ਭਾਗ ਵਿੱਚ ਹਿੰਦਕੀ, ਪੰਜਾਬੀ, ਕਸ਼ਮੀਰੀ, ਤਾਜਿਕ ਕੌਮਾਂ ਵੀ ਵਸਦੀਆਂ ਸਨ। ਕਾਬਲ ਦੇ ਬਾਦਸ਼ਾਹ ਸਰਦੀਆਂ ਕੱਟਣ ਲਈ ਪਿਸ਼ਾਵਰ ਆ ਰਹਿੰਦੇ ਸਨ। ਪਸ਼ਤੂਨੀ ਕਬੀਲੇ ਨਿਡਰ ਤੇ ਲੜਾਕੇ ਸਨ। ਹਰੀ ਸਿੰਘ ਨਲੂਆ ਨੇ ਇਸ ਤੇ ਫਤਿਹ ਪ੍ਰਾਪਤ ਕੀਤੀ ਤੇ ਹਰੀ ਸਿੰਘ ਨਲੂਆ ਆਪਣੇ ਜੀਵਨ ਦੀਆਂ ਸਿਖਰ ਪ੍ਰਾਪਤੀਆਂ ਤੇ ਪੁੱਜ ਚੁੱਕਾ ਸੀ। ਅਫ਼ਗਾਨ ਖੂਨਖਾਰ ਕਬੀਲਿਆਂ ਵਿੱਚ ਇਸ ਦੀ ਬਹਾਦਰੀ ਅਤੇ ਅਜੀਤਤਾ ਦੀ ਧਾਕ ਬੈਠ ਚੁੱਕੀ ਸੀ। ਰਵਾਇਤ ਪ੍ਰਚਲਿਤ ਹੈ ਕਿ ਖਲੀਲ ਅਤੇ ਮੋਹਮੰਦ ਕਬੀਲਿਆਂ ਦੀਆਂ ਔਰਤਾਂ ਆਪਣੇ ਬੱਚਿਆਂ ਨਾਲ ਛਿੱਬੀਆਂ ਪਈਆਂ ਔਰਤਾਂ ਆਪਣੇ ਰੋਂਦੇ ਬਾਲ ਨੂੰ ਚੁੱਪ ਕਰਾਉਣ ਲਈ ਕਹਿੰਦੀਆਂ ਸਨ, "ਚੁੱਪ ਸੌ, ਹਰੀ ਆ ਰਾਂਗਲੇ, ਚੁੱਪ ਕਰ, ਹਰੀ ਆ ਗਿਆ।" ਪਿਸ਼ਾਵਰ ਅਤੇ ਦਰਾ ਖੈਬਰ ਦੇ ਰਾਹ ਦੀ ਚੋਟੀ 'ਚ ਜਮੌਰ ਜਿੱਤਣ ਤੋਂ ਪਿੱਛੋਂ ਭਾਰਤੀ ਉਪ ਮਹਾਂਦੀਪ ਦੇ ਸਰਹੱਦੀ ਇਲਾਕਿਆਂ ਵਿੱਚ ਇੱਥੋਂ 800 ਸਾਲ ਲਗਾਤਾਰ ਵਿਭਿੰਨ ਧਾੜਵੀਆਂ ਨੇ ਆ ਕੇ ਭਾਰਤੀ ਮੈਦਾਨਾਂ ਨੂੰ ਲਤਾੜਿਆ ਸੀ, ਉੱਥੇ ਹੁਣ ਹਰੀ ਸਿੰਘ ਨਲੂਆ ਦਾ ਨਾਂ ਗੂੰਜਣ ਲੱਗਾ। ਅੰਗਰੇਜ਼ ਉਸ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਲਾਇਕ, ਬਹਾਦਰ ਤੇ ਵਫ਼ਾਦਾਰ ਸਰਦਾਰ ਮੰਨਦੇ ਸਨ। ਉਸ ਦੀ ਤੀਖਣ ਬੁੱਧੀ ਅਤੇ ਯੁੱਧ ਕਲਾ ਵਿੱਚ ਪਰਪੱਕਤਾ ਦੇ ਵੀ ਉਹ ਚੰਗੇ ਪ੍ਰਸ਼ੰਸਕ ਸਨ। ਖਾਲਸਾ ਰਾਜ ਤੋਂ ਪਹਿਲਾਂ ਸਰਹੱਦੀ ਇਲਾਕੇ ਵਿੱਚ ਅਫ਼ਗਾਨੀ ਧਾੜਵੀ ਕਬਜ਼ਾ ਕਰਦੇ ਤੇ ਜ਼ੋਰ ਜ਼ਬਰ ਕਰਦੇ ਰਹਿੰਦੇ ਸਨ। ਹਰੀ ਸਿੰਘ ਨਲੂਆ ਨੇ ਖਾਲਸਾ ਫੌਜ ਦਾ ਅਫ਼ਗਾਨਾਂ ਉੱਤੇ ਪੂਰਾ ਦਬਦਬਾ ਬਣਾ ਦਿੱਤਾ ਅਤੇ ਉਸ ਦੇ ਨਾਂ ਦੀ ਇੰਨੀ ਦਹਿਸ਼ਤ ਸੀ ਕਿ ਇਲਾਕੇ ਵਿੱਚ ਅਮਨ ਸ਼ਾਂਤੀ ਬਣਿਆ ਰਹਿੰਦਾ ਸੀ। 1837 ਈਸਵੀ ਦੀ ਮਾਰਚ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਸੁਪੁੱਤਰ ਕੰਵਰ ਖੜਕ ਸਿੰਘ ਦਾ ਵਿਆਹ ਸਰਦਾਰ ਹਰੀ ਸਿੰਘ ਅਟਾਰੀ ਵਾਲੇ ਦੀ ਲੜਕੀ ਨਾਲ ਨਿਸ਼ਚਿਤ ਕਰ ਦਿੱਤਾ। ਰਣਜੀਤ ਸਿੰਘ ਨੇ ਇਸ ਵਿਆਹ ਅਵਸਰ ਤੇ ਆਪਣੇ ਰਾਜ ਦੀ ਸ਼ਾਨ, ਖੁਸ਼ਹਾਲੀ ਤੇ ਸ਼ਕਤੀ ਦਾ ਖੁੱਲ੍ਹ ਕੇ ਵਿਖਾਵਾ ਕਰਨਾ ਚਾਹੁੰਦਾ ਸੀ। ਇਸ ਵਿਆਹ ਵਿੱਚ ਉਸ ਨੇ ਰਾਜਿਆਂ, ਮਹਾਰਾਜਿਆਂ, ਅੰਗਰੇਜ਼ਾਂ ਦੇ ਵੱਡੇ ਅਫ਼ਸਰਾਂ ਨੂੰ ਵੀ ਪ੍ਰਾਹੁਣਿਆਂ ਦੇ ਤੌਰ ਤੇ ਸੱਦਾ ਦਿੱਤਾ ਤੇ ਉਹ ਹਾਜ਼ਰ ਹੋਏ। ਪਰ ਇਸ ਸਮੇਂ ਹਰੀ ਸਿੰਘ ਨਲੂਆ ਦੀ ਗੈਰ ਹਾਜ਼ਰੀ ਬੜੀ ਰੜਕਦੀ ਰਹੀ। ਕੰਵਰ ਨੌ ਨਿਹਾਲ ਸਿੰਘ ਨੇ ਮਹਾਰਾਜਾ ਸਾਹਿਬ ਦੇ ਕਹਿਣ ਤੇ ਸਰਦਾਰ ਹਰੀ ਸਿੰਘ ਨਾਲ ਅਫ਼ਗਾਨੀ ਇਲਾਕਿਆਂ ਦੀਆਂ ਮੁਹਿੰਮਾਂ ਵਿੱਚ ਭਾਗ ਲਿਆ ਸੀ। ਉਸ ਨੇ ਨਿੱਜੀ ਸੰਦੇਸ਼ ਵੀ ਭੇਜੇ, ਪਰ ਹਰੀ ਸਿੰਘ ਨਾ ਆਇਆ। ਇਸ ਦੇ ਇਤਿਹਾਸਕ ਪੱਖ ਦੇ ਦੋ ਕਾਰਨ ਸਮਝੇ ਜਾ ਸਕਦੇ ਹਨ। ਇੱਕ ਤਾਂ ਹਰੀ ਸਿੰਘ ਨੂੰ ਦੋਸਤ ਮੁਹੰਮਦ ਖਾਨ ਵੱਲੋਂ ਜ਼ਬਰਦਸਤ ਅਫ਼ਗਾਨੀ ਹਮਲੇ ਦੀ ਸੰਭਾਵਨਾ ਸਪਸ਼ਟ ਦਿਸ ਰਹੀ ਸੀ ਅਤੇ ਦੂਸਰਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੰਵਰ ਖੜਕ ਸਿੰਘ ਨੂੰ ਜਾਨਸ਼ੀਨ ਬਣਾਉਣ ਦਾ ਪੱਕਾ ਇਰਾਦਾ ਉਸ ਨੂੰ ਖਾਲਸਾ ਦੀ ਸਲਾਮਤੀ ਲਈ ਵੰਗਾਰ ਜਾਪ ਰਿਹਾ ਸੀ। ਆਪਣੇ ਇਸ ਦਈਏ ਨੂੰ ਪੂਰਾ ਕਰਨ ਲਈ ਮਹਾਰਾਜਾ ਅੰਗਰੇਜ਼ਾਂ ਦੀ ਕੋਈ ਵੀ ਮੰਗ ਪੂਰੀ ਤਿਆਰ ਕਰਨ ਲਈ ਬੈਠਾ ਸੀ। ਇਸ ਸਥਿਤੀ ਦਾ ਸਾਜ਼ਿਸ਼ੀ ਡੋਗਰੇ, ਮੇਰਠ ਅਤੇ ਬ੍ਰਾਹਮਣ ਦਰਬਾਰੀ, ਕੁਝ ਪੰਜਾਬੀ ਹਿੰਦੂ ਅਤੇ ਦੋਸਤ ਮੁਹੰਮਦ ਖਾਂ ਪੂਰਾ ਫਾਇਦਾ ਉਠਾਉਣ ਲਈ ਤਤਪਰ ਸਨ। ਅਫ਼ਗਾਨੀ ਹਮਲੇ ਦੀ ਸੰਭਾਵਨਾ ਸੰਬੰਧੀ ਹਰੀ ਸਿੰਘ ਦੀ ਦੂਰ-ਰਸੀ ਸੋਚ ਦਾ ਛੇਤੀ ਹੀ ਸਾਹਮਣੇ ਆਉਣ ਦੇ ਹਾਲਾਤ ਬਣ ਗਏ। ਇਸ ਲਈ ਹਰੀ ਸਿੰਘ ਨੇ ਮਹਾਰਾਜਾ ਨੂੰ ਵਿਸ਼ੇਸ਼ ਦੂਤਾਂ ਰਾਹੀਂ ਤੁਰੰਤ ਫੌਜੀ ਸਹਾਇਤਾ ਭੇਜਣ ਲਈ ਤਿੰਨ ਸੰਦੇਸ਼ ਭੇਜੇ। ਸਮਝਿਆ ਜਾਂਦਾ ਹੈ ਕਿ ਇਹ ਸੰਦੇਸ਼ ਰਾਜਾ ਧਿਆਨ ਸਿੰਘ ਨੇ ਮਹਾਰਾਜੇ ਤੱਕ ਨਾ ਪੁੱਜਣ ਦਿੱਤੇ ਅਤੇ ਉੱਥੇ ਸਮੇਂ ਸਿਰ ਸੈਨਿਕ ਨਾ ਪਹੁੰਚ ਸਕੇ। ਪਹਿਲੀ ਵਾਰੀ ਹਰੀ ਸਿੰਘ ਨੇ ਲਿਖਿਆ ਸੀ, ਅਫ਼ਗਾਨ ਵਹੀਰ ਜਲਾਲਬਲ ਤੱਕ ਪੁੱਜ ਗਈ ਹੈ। ਦੂਸਰੇ ਪੱਤਰ ਵਿੱਚ ਸੂਚਨਾ ਘੱਲੀ ਸੀ ਕਿ ਮੁਹੰਮਦ ਅਫ਼ਜ਼ਲ ਨੇ ਜਮਾਰੌਦ ਦੇ ਦਾਮਨ ਕੋਲ ਪੁੱਜ ਕੇ ਮੋਰਚਾ ਕਾਇਮ ਕਰ ਲਿਆ ਹੈ। ਨਾਲ ਹੀ ਇਹ ਵੀ ਕਿਹਾ ਕਿ ਹਰੀ ਸਿੰਘ ਆਪ ਅਲੀ ਮਰਦਾਨਾ ਦੇ ਬਾਗ ਵਿੱਚ ਪਿਸ਼ਾਵਰ ਵਿੱਚ ਹੀ ਤੋਪਖਾਨਾ ਬੀੜ ਲਿਆ ਹੈ। ਤੀਸਰੀ ਚਿੱਠੀ ਵਿੱਚ ਹਰੀ ਸਿੰਘ ਨਲਵੇ ਨੇ ਆਪਣੀ ਪਿਸ਼ਾਵਰ ਤੋਂ ਜਮਾਰੌਦ ਵੱਲ ਕੂਚ ਕਰਨ ਦੀ ਸੂਚਨਾ ਭੇਜੀ। ਹਰੇਕ ਚਿੱਠੀ ਵਿੱਚ ਸੈਨਿਕ ਸਹਾਇਤਾ ਦੇ ਛੇਤੀ ਭੇਜਣ ਦੀ ਬੇਨਤੀ ਕੀਤੀ। ਸ਼ਾਇਦ ਰਣਜੀਤ ਸਿੰਘ ਆਪ ਹੀ ਹਰੀ ਸਿੰਘ ਥਾਈਂ ਈਰਖਾ ਕਰਨ ਲੱਗ ਪਿਆ ਸੀ। ਨਾਲ ਹੀ ਉਹ ਇਹ ਵੀ ਕਹਿੰਦਾ ਸੀ ਕਿ ਹਰੀ ਸਿੰਘ ਜੋਸ਼ੀਲਾ ਤੇ ਨਿਸ਼ਠਾਵਾਨ ਸਿੱਖ ਹੈ, ਉਹ ਕਦੇ ਵੀ ਧੋਖੇਬਾਜ਼ ਨਹੀਂ ਹੋ ਸਕਦਾ। ਉਹ ਤਾਂ ਬੇਲਾਗ ਨੇਕ ਨੀਤੀ ਵਾਲਾ ਇਨਸਾਨ ਸੀ। ਦੁਸ਼ਮਣ ਤਾਂ ਉਸ ਤੋਂ ਡਰਦੇ ਹੀ ਸਨ, ਪਰ ਉਸ ਦੀ ਹਾਜ਼ਰੀ ਵਿੱਚ ਦਰਬਾਰੀ ਵੀ ਉਸ ਤੋਂ ਕੰਨੀ ਕਤਰਾਉਂਦੇ ਸਨ। ਇਸੇ ਦੌਰਾਨ ਦੋਸਤ ਮੁਹੰਮਦ ਖਾਂ ਪਿਸ਼ਾਵਰ ਅਤੇ ਜਮਰੌਦ ਦੇ ਹੱਥੋਂ ਨਿਕਲ ਜਾਣ ਨੂੰ ਜ਼ਬਰਦਸਤ ਬਰਦਾਸ਼ਤ ਨਹੀਂ ਕਰ ਰਿਹਾ ਸੀ। ਨਾਲ ਹੀ ਅਫ਼ਗਾਨਾਂ ਵਿੱਚ ਇਸ ਗੱਲ ਤੋਂ ਵੀ ਘਬਰਾਹਟ ਸੀ ਕਿ ਹਰੀ ਸਿੰਘ ਕਿਲ੍ਹੇ ਉਸਾਰ ਕੇ ਇਹਨਾਂ ਇਲਾਕਿਆਂ ਉੱਪਰ ਆਪਣਾ ਕਬਜ਼ਾ ਛੇਤੀ ਪੱਕਾ ਕਰਨ ਦੇ ਉਪਰਾਲੇ ਕਰ ਰਿਹਾ ਸੀ। ਇਸ ਲਈ ਦੋਸਤ ਮੁਹੰਮਦ ਨੇ ਆਪਣੇ ਲਾਇਕ ਅਤੇ ਯੋਗ ਸੁਪੁੱਤਰ ਮਿਰਜ਼ਾ ਸ਼ਮੀ ਖਾਂ ਨੂੰ 30,000 ਮੁਖਲੀਆ ਫੌਜਾਂ ਅਤੇ 40 ਵੱਡੀਆਂ ਤੋਪਾਂ ਦੇ ਕੇ ਖੈਬਰ ਵੱਲ ਕੂਚ ਕਰਵਾਇਆ ਅਤੇ ਨਾਲ ਹੀ 2000 ਰਸਾਲਾ ਫੌਜ ਤੇ 10,000 ਮੁਖੀਆ ਅਤੇ ਛੇ ਤੋਪਾਂ ਹੋਰ ਘੱਲੀਆਂ। ਛੇਤੀ ਹੀ ਦੋਹੇਂ ਪਾਸੀਂ ਗੋਲਾਬਾਰੀ ਸ਼ੁਰੂ ਹੋ ਗਈ। ਜਮਰੌਦ ਦੇ ਕਿਲ੍ਹੇਦਾਰ ਮਹਾਂ ਸਿੰਘ ਨੇ ਆਪਣੀ ਦੇਖ-ਰੇਖ ਵਿੱਚ ਭਾਰੀ ਗੋਲਾਬਾਰੀ ਕਰਵਾਈ ਅਤੇ ਸਿੱਟੇ ਵਜੋਂ ਅਫ਼ਗਾਨੀ ਵਹੀਰ ਅੱਗੇ ਨਾ ਵਧ ਸਕੀ। ਦੂਸਰੇ ਦਿਨ ਵੀ ਭਿਆਨਕ ਜੰਗ ਦੇ ਸਿੱਟੇ ਵਜੋਂ ਕਿਲ੍ਹੇ ਦੀ ਇੱਕ ਪਾਸੇ ਦੀ ਫਸੀਲ ਵਿੱਚ ਪਾੜ ਪੈ ਗਿਆ, ਪਰ ਅਫ਼ਗਾਨੀ ਫੌਜਾਂ ਨੇ ਇਸ ਕਿਲ੍ਹੇ ਵਿੱਚ ਦਾਖ਼ਲ ਹੋ ਕੇ ਕਬਜ਼ਾ ਕਰਨ ਦਾ ਹੀਆ ਨਾ ਕੀਤਾ।
ਸਿੱਟੇ ਵਜੋਂ ਮਹਾਂ ਸਿੰਘ ਨੇ ਰਾਤੋਂ ਰਾਤ ਕਿਲ੍ਹੇ ਦੀ ਦੀਵਾਰ ਵਿੱਚ ਪਏ ਪਾੜ ਨੂੰ ਭਰ ਕੇ ਕਿਲ੍ਹੇ ਦੀ ਮਜ਼ਬੂਤੀ ਸੁਨਿਸ਼ਚਿਤ ਕਰ ਦਿੱਤੀ। ਪਰ ਇਸ ਸਮੇਂ ਦੀ ਸਥਿਤੀ ਬਾਰੇ ਸਰਦਾਰ ਹਰੀ ਸਿੰਘ ਨਲਵੇ ਨੂੰ ਪਿਸ਼ਾਵਰ ਵਿਖੇ ਵੇਰਵੇ ਭਰਪੂਰ ਜਾਣਕਾਰੀ ਦੇਣੀ ਜ਼ਰੂਰੀ ਸੀ। ਕਿਲ੍ਹੇਦਾਰ ਮਹਾਂ ਸਿੰਘ ਨੇ ਇਹ ਕਠਨ ਕਾਰਜ ਨੇਪਰੇ ਚਾੜ੍ਹਨ ਲਈ ਕਿਲ੍ਹੇ ਵਿਚਾਲੇ ਜਵਾਨਾਂ ਨੂੰ ਵੰਗਾਰਿਆ। ਉਸ ਸਮੇਂ ਅਸ਼ੋਭ ਹੀ ਇੱਕ ਨੌਜਵਾਨ ਹਿੰਮਤ ਔਰਤ ਹਰਸ਼ਰਨ ਕੌਰ ਨੇ ਇਹ ਕਾਰਜ ਰਾਤੋਂ ਰਾਤ ਕਰਨ ਦਾ ਜੁੰਮਾ ਲੈ ਲਿਆ। ਕੁੱਤੇ ਦੇ ਭੇਸ ਵਿੱਚ ਇਹ ਯੁਵਤੀ ਪਹਾੜੀਆਂ ਵਿੱਚੋਂ ਟਪੂਸੀਆਂ ਮਾਰਦੀ ਸਵੇਰੇ 2 ਵਜੇ ਦੇ ਕਰੀਬ ਹਰੀ ਸਿੰਘ ਨਲੂਆ ਕੋਲ ਪੇਸ਼ ਹੋਈ। ਹਰੀ ਸਿੰਘ ਨੇ ਬਹਾਦਰ ਹਰਸ਼ਰਨ ਕੌਰ ਦੇ ਸਨਮਾਨ ਵਿੱਚ ਇੱਕ ਤੋਪ ਦਾ ਗੋਲਾ ਦਾਗਣ ਦਾ ਹੁਕਮ ਦਿੱਤਾ ਤੇ ਨਾਲ ਹੀ 10,000 ਸੈਨਿਕਾਂ ਦੀ ਇੱਕ ਬਟਾਲੀਅਨ ਨੂੰ ਤੁਰੰਤ ਜਮਰੌਦ ਵੱਲ ਕੂਚ ਕਰ ਦਿੱਤਾ। ਇਸ ਸਮੇਂ ਹਰੀ ਸਿੰਘ ਨੂੰ ਬੁਖਾਰ ਚੜ੍ਹਿਆ ਹੋਇਆ ਸੀ ਅਤੇ ਵੈਦਾਂ ਨੇ ਉਸ ਨੂੰ ਪੂਰੇ ਆਰਾਮ ਦੀ ਸਲਾਹ ਦੇ ਰੱਖੀ ਸੀ। ਪਰ ਫੇਰ ਵੀ ਹਰੀ ਸਿੰਘ ਨੇ ਮੈਦਾਨੇ ਜੰਗ ਵਿੱਚ ਪੁੱਜ ਕੇ ਸੂਰਮਿਆਂ ਨਾਲ ਜੂਝਣ ਦਾ ਫੈਸਲਾ ਕਰ ਲਿਆ। ਦਿਨ ਚੜ੍ਹਦੇ ਹੀ ਹਰੀ ਸਿੰਘ ਮੈਦਾਨੇ ਜੰਗ ਵਿੱਚ ਅਫ਼ਗਾਨਾਂ ਨੂੰ ਲਲਕਾਰਿਆ। ਨਲੂਏ ਦੀ ਪਹੁੰਚ ਨੇ ਖਾਲਸਾ ਫੌਜ ਦੇ ਹੌਸਲੇ ਬੁਲੰਦ ਕਰ ਦਿੱਤੇ। ਅਫ਼ਗਾਨਾਂ ਨੇ ਬੜੀ ਦ੍ਰਿੜਤਾ ਨਾਲ ਟਾਕਰਾ ਕੀਤਾ, ਪਰ ਕੁਝ ਸਮੇਂ ਪਿੱਛੋਂ ਉਹਨਾਂ ਦੇ ਪੈਰ ਉਖੜਨ ਲੱਗੇ। ਨਵਾਬ ਸ਼ਬੀ ਖਾਨ ਦੇ ਜ਼ਖਮੀ ਹੋਣ ਕਾਰਨ ਅਫ਼ਗਾਨੀ ਵਹੀਰ ਵਿੱਚ ਭਾਜੜ ਪੈ ਗਈ। ਇਸ ਲੜਾਈ ਵਿੱਚ ਮੰਗਲ ਸਿੰਘ ਰਾਮਗੜ੍ਹੀਆ ਨੇ ਵੱਡੀ ਵੀਰਤਾ ਦਿਖਾਈ। ਹਰੀ ਸਿੰਘ ਨੇ ਉਸ ਨੂੰ ਬਹਾਦਰ ਮੰਗਲ ਸਿੰਘ ਕਹਿ ਕੇ ਉਸ ਦੀ ਪ੍ਰਸ਼ੰਸਾ ਕੀਤੀ। ਮਿਚਨੀ ਅਤੇ ਗੜ੍ਹਸ਼ੰਕਰ ਦੇ ਕਿਲ੍ਹਿਆਂ ਦੀ ਰੱਖਿਆ ਸਰਦਾਰਾ ਲਹਿਣਾ ਸਿੰਘ ਸਿੰਧਾਵਾਲੀਆ ਨੇ ਬੜੀ ਯੁਕਤੀ ਅਤੇ ਬਹਾਦਰੀ ਨਾਲ ਕੀਤੀ ਅਤੇ ਖਾਜੀ ਖਾਂ ਨੂੰ ਉਸ ਨੇ ਪਹਾੜ ਖੁਦਰਾਂ ਵਿੱਚ ਹੀ ਘੇਰ ਰੱਖਿਆ। ਅਫ਼ਗਾਨੀ ਗਾਜ਼ੀਆਂ ਵਿੱਚ ਭਾਜੜ ਪਿੱਛੋਂ ਹਰੀ ਸਿੰਘ ਨਲਵਾ ਕਿਲ੍ਹਾ ਜਮਰੌਦ ਵੱਲ ਵਾਪਸ ਮੁੜ ਪਿਆ। ਇਸੇ ਸਮੇਂ ਅਚਾਨਕ ਹੀ ਹਰੀ ਸਿੰਘ ਉੱਪਰ ਦੋ ਗੋਲੇ ਆ ਡਿੱਗੇ। ਸਿਆਣੇ ਸਰਦਾਰ ਨੇ ਮਾਰੂ ਜ਼ਖਮ ਹੋ ਜਾਣ ਤੇ ਵੀ ਪੂਰੇ ਸਾਹਸ ਨਾਲ ਆਪਣੇ ਘੋੜੇ ਦੀ ਮੁਹਾਰ ਕਿਲ੍ਹੇ ਵੱਲ ਮੋੜ ਲਈ, ਤਾਂ ਜੋ ਫੌਜਾਂ ਵਿੱਚ ਕੋਈ ਨਿਰਾਸ਼ਾ ਨਾ ਬਣ ਜਾਵੇ। ਨਲਵੇ ਨੂੰ ਚਾਰ ਜ਼ਖਮ ਹੋਏ, ਜੋ ਛਾਤੀ ਵਿੱਚ ਤਲਵਾਰ ਦੇ ਜ਼ਖਮ ਸਨ ਅਤੇ ਇੱਕ ਤੀਰ ਛਾਤੀ ਵਿੱਚ ਧਸ ਗਿਆ ਸੀ, ਜਿਸ ਨੂੰ ਹਰੀ ਸਿੰਘ ਨੇ ਆਪ ਹੀ ਬਾਹਰ ਕੱਢ ਦਿੱਤਾ। ਇਸ ਪਿੱਛੋਂ ਵੀ ਉਹ ਫੌਜ ਨੂੰ ਹੁਕਮ ਦਿੰਦਾ ਰਿਹਾ ਕਿ ਜਦੋਂ ਤੱਕ ਇੱਕ ਪਾਸੇ ਬੰਦੂਕ ਦਾ ਗੋਲਾ ਉਸ ਨੂੰ ਘਾਇਲ ਨਾ ਕਰ ਗਿਆ। ਜਦੋਂ ਉਹ ਕਿਲ੍ਹੇ ਵਿੱਚ ਪੁੱਜਾ ਤਾਂ ਉਸ ਨੇ ਹਦਾਇਤ ਕੀਤੀ ਕਿ ਉਸ ਦੀ ਮੌਤ ਦੀ ਖ਼ਬਰ ਉਦੋਂ ਤੱਕ ਗੁਪਤ ਰੱਖੀ ਜਾਵੇ, ਜਦੋਂ ਤੱਕ ਮਹਾਰਾਜੇ ਵੱਲੋਂ ਫੌਜੀ ਸਹਾਇਤਾ ਨਾ ਪੁੱਜ ਜਾਵੇ। ਕਿਹਾ ਜਾਂਦਾ ਹੈ ਕਿ ਰਣਜੀਤ ਸਿੰਘ ਨੂੰ ਜਦੋਂ ਹਰੀ ਸਿੰਘ ਨਲਵੇ ਦੀ ਮੌਤ ਦੀ ਖ਼ਬਰ ਮਿਲੀ ਤਾਂ ਉਹ ਆਪਣੇ ਇਸ ਨਿਸ਼ਪਕਸ਼ ਅਤੇ ਸੱਚੇ ਸੁੱਚੇ ਵਫ਼ਾਦਾਰ ਜਰਨੈਲ ਦੀ ਮੌਤ ਤੇ ਬਹੁਤ ਰੋਇਆ।
ਹਿੰਦੁਸਤਾਨ ਦੇ ਇਤਿਹਾਸ ਵਿੱਚ ਜਮਰੌਦ ਦੀ 1837 ਈਸਵੀ ਦੀ ਜੰਗ ਇੱਕ ਮੀਲ ਪੱਥਰ ਹੈ ਅਤੇ ਇਸ ਦਾ ਨਿਵੇਕਲਾ ਹੀ ਮਹੱਤਵ ਮੰਨਿਆ ਜਾਂਦਾ ਹੈ। ਇਸ ਦੁਆਰਾ ਨਾ ਕੇਵਲ ਮਹਾਰਾਜਾ ਰਣਜੀਤ ਸਿੰਘ ਅਧੀਨ 40 ਸਾਲ ਵਿੱਚ ਉੱਭਰੀ ਸਿੱਖ ਸ਼ਕਤੀ ਦ੍ਰਿਸ਼ਟਾਮਾਨ ਹੁੰਦੀ ਹੈ, ਸਗੋਂ ਪਿਛਲੇ 800 ਸਾਲਾਂ ਦੇ ਇਤਿਹਾਸ ਵਿੱਚ ਤਿੱਖਾ ਮੋੜ ਉਲੀਕਿਆ ਗਿਆ। ਜਮਾਰੌਦ ਦੀ ਜੰਗ ਦੇ ਸਮੇਂ ਅਫਗਾਨਾਂ ਵਿਚਕਾਰ ਹਰੀ ਸਿੰਘ ਨਲਵੇ ਦੇ ਨਾਂ ਦਾ ਇਤਨਾ ਭੈ ਸੀ ਕਿ ਕੇਵਲ ਇਸੇ ਕਰਕੇ ਹੀ ਕਈ ਦਿਨ ਅਫਗਾਨ ਵਹੀਰਾਂ ਜਮਾਰੌਦ ਦੇ ਕਿਲ੍ਹੇ ਵੱਲ ਕੋਈ ਪੇਸ਼ਕਦਮੀ ਨਾ ਕਰ ਸਕੀਆਂ। ਹਰੀ ਸਿੰਘ ਨਲਵਾ 19ਵੀਂ ਸ਼ਤਾਬਦੀ ਦੇ ਉਹਨਾਂ ਬਿਰਲੇ ਇਤਿਹਾਸਕ ਨਾਇਕਾਂ ਵਿੱਚੋਂ ਹੋਇਆ ਹੈ, ਜਿਨ੍ਹਾਂ ਦੇ ਕਾਰਨਾਮੇ ਆਉਂਦੀਆਂ ਪੀੜ੍ਹੀਆਂ ਲਈ ਪ੍ਰੇਰਣਾਦਾਇਕ ਦੰਦ ਕਥਾਵਾਂ ਅਤੇ ਫੇਰ ਗਥਾਵਾਂ ਬਣ ਗਏ। ਜੇ ਵਰਤਮਾਨ ਦ੍ਰਿਸ਼ਟੀ ਤੋਂ ਦੇਖਿਆ ਜਾਵੇ ਤਾਂ ਪਤਾ ਲੱਗਦਾ ਹੈ ਕਿ ਉੱਤਰ ਪੱਛਮੀ ਖੇਤਰ ਵਿੱਚ ਖਾੜਕੂਆਂ, ਲੁਟੇਰਿਆਂ, ਕਬਾਇਲੀਆਂ, ਧਾੜਵੀਆਂ ਨੂੰ ਸੱਭਿਅਕ ਬਣਾ ਕੇ ਹੀ ਹਰੀ ਸਿੰਘ ਨਲਵੇ ਨੇ ਆਮ ਜਨਤਾ ਉੱਪਰ ਵਧੀਕੀਆਂ ਨੂੰ ਠੱਲ੍ਹ ਪਾਉਣ ਵਿੱਚ ਸਫਲਤਾ ਹਾਸਲ ਕੀਤੀ। ਪਠਾਨ ਕਬੀਲਚੇ ਜਿਨ੍ਹਾਂ ਨਾਲ ਅਟਕ ਪਰ ਇਲਾਕੇ ਵਿੱਚ ਹਰੀ ਸਿੰਘ ਨਲਵਾ ਦਾ ਵਾਹ ਪਿਆ, ਉਹ ਅਸੱਭਿਅਕ ਜੀਵਨ ਤੋਂ ਅਜੇ ਕੋਹਾਂ ਦੂਰ ਸਨ। ਰਾਹਗੀਰਾਂ ਦੀ ਲੁੱਟ ਮਾਰ ਕਰਕੇ ਉਹਨਾਂ ਦਾ ਮਾਲ ਅਸਬਾਬ ਵੇਚ ਲੈਣਾ, ਡੰਗਰ ਚੋਰੀ ਕਰਨੇ, ਸ਼ਿਕਾਰੀ ਕੁੱਤਿਆਂ ਨੂੰ ਸ਼ਿਕਾਰ ਕਰਨੇ, ਡਾਕੇ ਮਾਰਨੇ, ਘਰਾਂ ਵਿੱਚ ਸੰਨ੍ਹਾਂ ਲਾਉਣੀਆਂ, ਚੋਰੀਆਂ ਕਰਨੀਆਂ ਉਹਨਾਂ ਦਾ ਪੇਸ਼ਾ ਸਨ। ਕਈ ਵਾਰ ਤਾਂ ਇਹ ਰਾਹ ਜਾਂਦੀਆਂ ਬਰਾਤਾਂ ਨੂੰ ਵੀ ਲੁੱਟ ਲੈਂਦੇ ਸਨ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੀ ਇਹ ਇੱਕ ਕੌੜੀ ਅਤੇ ਸ਼ਰਮਨਾਕ ਸੱਚਾਈ ਰਹੇਗੀ ਕਿ ਮਹਾਰਾਜੇ ਦਾ ਇੱਕੋ ਇੱਕ ਪ੍ਰਭਾਵਸ਼ਾਲੀ, ਸੱਚੇ ਸੁੱਚੇ ਤੇ ਆਪਣੀ ਹਿੰਮਤ ਅਤੇ ਵਿਸ਼ਵਾਸ ਦੁਆਰਾ ਸਫਲਤਾ ਪ੍ਰਾਪਤ ਕਰਨ ਵਾਲੇ ਸਰਦਾਰ ਹਰੀ ਸਿੰਘ ਨਲੂਏ ਨੇ ਜਮਰੌਦ ਦੇ ਕਿਲ੍ਹੇ ਵਿੱਚ ਰਾਜ ਦੀਆਂ ਸਰਹੱਦਾਂ ਦੀ ਰਖਵਾਲੀ ਕਰਦਿਆਂ ਆਪਣੇ ਜੀਵਨ ਦੀ ਆਹੂਤੀ ਦੇ ਜਾਣ ਪਿੱਛੋਂ ਉਸ ਦੀਆਂ ਵਿਧਵਾਵਾਂ ਅਤੇ ਪੁੱਤਰਾਂ ਨਾਲ ਯੋਗ ਸਲੂਕ ਨਾ ਕੀਤਾ ਗਿਆ। ਉਸ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਗਈ ਅਤੇ ਕਾਫੀ ਖੱਜਲ ਖੁਆਰੀ ਅਤੇ ਜਲਾਲਾਬਾਦ ਪਿੱਛੋਂ ਜਾਇਦਾਦ ਦਾ ਕੁਝ ਹਿੱਸਾ ਉਹਨਾਂ ਨੂੰ ਵਾਪਸ ਦਿੱਤਾ ਗਿਆ। ਵਾਸਤਵ ਵਿੱਚ ਹਰੀ ਸਿੰਘ ਨਲਵਾ ਰਣਜੀਤ ਸਿੰਘ ਦੀ ਖੁਸ਼ਾਮਦੀ, ਸਵਾਰਥੀ, ਈਰਖਾਲੂ ਦਰਬਾਰੀਆਂ ਦੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਿਆ। ਮਹਾਰਾਜੇ ਨੇ ਜ਼ਾਤੀ ਤੌਰ ਤੇ ਉਸ ਵੱਲ ਰੁੱਖਾ ਸਲੂਕ ਕੀਤਾ ਉਸ ਸਮੇਂ ਤੋਂ ਕਰ ਲਿਆ ਸੀ, ਜਦੋਂ ਹਰੀ ਸਿੰਘ ਨਲਵਾ ਨੇ ਦਲੇਰੀ ਨਿਰਭੈ ਨਾਲ ਖੁੱਲ੍ਹ ਕੇ ਕੰਵਰ ਖੜਕ ਸਿੰਘ ਦੀ ਜਾਨਸ਼ੀਨ ਬਾਰੇ ਆਪਣੇ ਵਿਚਾਰ ਪ੍ਰਗਟ ਕਰ ਦਿੱਤੇ ਸਨ। ਅਜਿਹਾ ਕਰਕੇ ਆਪਣੇ ਵੱਲੋਂ ਤਾਂ ਉਹ ਖਾਲਸਾ ਪੰਥ ਦੀਆਂ ਨਰੋਈਆਂ ਰਵਾਇਤਾਂ ਵੱਲ ਮਹਾਰਾਜੇ ਦਾ ਧਿਆਨ ਦਿਵਾ ਕੇ ਖਾਲਸਾ ਰਾਜ ਦੀ ਸਲਾਮਤੀ ਸੁਨਿਸ਼ਚਿਤ ਕਰਨੀ ਲੋਚਦਾ ਸੀ, ਪਰ ਉਸ ਦੇ ਈਰਖਾਲੂਆਂ ਨੇ ਉਸ ਦੀ ਪੰਥਕ ਨਿਸ਼ਠਾ ਨੂੰ ਨਿੱਜੀ ਆਕਾਂਖਿਆ ਦਰਸਾ ਕੇ ਮਹਾਰਾਜੇ ਦੇ ਮਨ ਵਿੱਚ ਉਸ ਪ੍ਰਤੀ ਕੁੜੱਤਣ ਭਰ ਦਿੱਤੀ ਸੀ। ਹਰੀ ਸਿੰਘ ਨਲਵਾ ਨੇ ਕੇਵਲ 46 ਸਾਲ ਦਾ ਜੀਵਨ ਭੋਗਿਆ। ਇਸ ਸੰਖੇਪ ਜਿਹੇ ਜੀਵਨ ਵਿੱਚ ਉਸ ਨੇ ਆਦਰਸ਼ਮਈ ਸੰਘਰਸ਼ ਕੀਤਾ। ਹਰੀ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਸਾਰੀਆਂ ਜਿੱਤਾਂ ਲਈ ਵਿੱਢੀਆਂ ਜ਼ਬਰਦਸਤ ਸੈਨਿਕ ਕਾਰਵਾਈਆਂ ਵਿੱਚ ਹਿੱਸਾ ਲਿਆ। ਕਾਬਲੀਅਤ, ਦਲੇਰੀ ਅਤੇ ਸੂਝਵਾਨ ਕਰਕੇ ਉਸ ਨੂੰ ਜਲਦੀ ਤੋਂ ਜਲਦੀ ਪਦੋਨਤੀ ਮਿਲਦੀ ਗਈ। ਕਸੂਰ ਤੋਂ ਕਸ਼ਮੀਰ, ਮੁਲਤਾਨ ਅਤੇ ਹਜ਼ਾਰਾ ਤੋਂ ਪਿਸ਼ਾਵਰ ਤੱਕ ਉਸ ਨੇ ਕਠਿਨ ਮੁਹਿੰਮਾਂ ਵਿੱਚ ਭਾਗ ਲਿਆ। ਇਸ ਕਰਕੇ ਹਰੀ ਸਿੰਘ ਸਾਰੇ ਹਿੰਦੁਸਤਾਨ ਵਿੱਚ ਅਤੇ ਖਾਸ ਕਰਕੇ ਬਰਤਾਨੀਆ ਸਾਮਰਾਜ ਦੀ ਅਫਸਰਾਂ ਵਿੱਚ ਰਣਜੀਤ ਸਿੰਘ ਦਾ ਕਮਾਂਡਰ ਇਨ ਚੀਫ ਕਰਕੇ ਜਾਣਿਆ ਜਾਂਦਾ ਸੀ। ਜਾਤੀ ਜੀਵਨ ਵਿੱਚ ਹਰੀ ਸਿੰਘ ਨਲਵਾ ਸ਼ੌਕੀਨ, ਕੋਮਲ ਭਾਵੀ ਅਤੇ ਸੁੱਚੇ ਆਚਰਣ ਵਾਲਾ ਸਿੱਖ ਸਰਦਾਰ ਸੀ। ਗੁਜਰਾਂਵਾਲੇ ਵਿੱਚ ਉਸਨੇ ਬਾਗ ਵੀ ਲਵਾਏ। ਉਸ ਦੀ ਆਪਣੀ ਹਵੇਲੀ ਵਿੱਚ ਫੁੱਲਾਂ ਫਲਾਂ ਦਾ ਚੰਗਾ ਬਾਗ ਸੀ। ਇਸ ਕਰਕੇ ਉਸ ਨੂੰ ਇਤਿਹਾਸ ਵਿੱਚ ਖਾਲਸਾ ਰਾਜ ਦਾ ਨਿਵੇਕਲਾ ਅਤੇ ਗੁਣਵਾਨ ਸਿੱਖ ਸਰਦਾਰ ਮੰਨਿਆ ਜਾਂਦਾ ਹੈ।